ਠੀਕ ਵਿਧਾਨ ਸਭਾ ਦੀਆਂ ਵੋਟਾਂ ਤੋਂ ਪਹਿਲਾਂ jalandhar ਦੇ ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਅਤੇ ਹੋਰ ਛੋਟੇ ਤੋਂ ਲੈ ਕੇ ਵੱਡੇ ਪੁਲਿਸ ਮੁਲਾਜ਼ਮ ਅਤੇ ਅਧਿਕਾਰੀ ਉਸੇ ਹੀ ਬਿਲਡਿੰਗ ਦੇ ਵਿੱਚ ਬੈਠੇ ਹੋਏ ਗਲਤ ਲੋਕਾਂ ਨੂੰ ਚੁੱਕਣ ਦੀਆਂ ਸਕੀਮਾਂ ਲਗਾ ਰਹੇ ਹਨ। ਦੱਸ ਦਈਏ ਕਿ ਅਪਰਾਧਿਕ ਗਤੀਵਿਧੀਆਂ ਕਰਨ ਵਾਲੇ ਲੋਕਾਂ ਨੂੰ ਚੁੱਕਣ ਲਈ ਹੁਣ ਪੰਜਾਬ ਪੁਲਿਸ ਨੇ ਅਜਿਹੀ ਸਕੀਮ ਲਗਾ ਦਿੱਤੀ ਹੈ ਕਿ ਗਲਤ ਬੰਦੇ ਬਾਜ ਵਰਗੀ ਅੱਖ ਤੋਂ ਬਚ ਨਹੀਂ ਸਕਣਗੇ, ਕਿਉਂਕਿ ਹੁਣ jalandhar ਸ਼ਹਿਰ ਦੇ ਚੱਪੇ-ਚੱਪੇ ਤੇ ਤੀਜੀ ਅੱਖ ਯਾਨੀ ਕਿ ਸੀਸੀਟੀਵੀ ਕੈਮਰੇ ਲਗਾ ਦਿੱਤੇ ਨੇ, ਜੋ ਕਿ ਹਰ ਮੋੜ, ਹਰ ਗਲੀ ਮੁਹੱਲੇ ਤੋਂ ਗੁਜ਼ਰਨ ਵਾਲੇ ਲੋਕਾਂ ਤੇ ਧਿਆਨ ਰੱਖਣਗੇ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ jalandhar ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਨੇ ਅੱਗੇ ਜੋ ਕਿਹਾ, ਉਹ ਵੀ ਧਿਆਨ ਨਾਲ ਸੁਣੋ।
ਜਿਹੜਾ ਪੁਲਿਸ ਦਾ ਕੰਪੋਨੈਂਟ ਹੈ, ਕਮਿਸ਼ਨਰੇਟ ਪੁਲਿਸ ਦਾ, ਉਹ ਸੇਫ ਸਿਟੀ ਪ੍ਰੋਜੈਕਟ ਹੈ ਤੇ ਕੋਈ ਹਜ਼ਾਰ ਦੇ ਕਰੀਬ ਕੈਮਰਾਸ ਪੂਰੇ ਸ਼ਹਿਰ 'ਚ ਲੱਗਣੇ ਹੈ, ਇੰਸਟਾਲ ਹੋ ਗਏ ਹੈ, ਕਾਫੀ ਹੱਦ ਤੱਕ ਇੰਸਟਾਲ ਹੋ ਗਏ, ਲਾਈਵ ਵੀ ਹੋ ਗਏ। ਉਹਨਾਂ ਦਾ ਇੱਕ ਸਿਸਟਮਿਕ ਅਪਰੋਚ ਜਿਹੜੀ ਹੈ ਕਿ ਕਿਵੇਂ ਮੋਨੀਟਰ ਕੀ ਕਰਨਾ ਹੈ, ਮੋਨੀਟਰ ਕਰਕੇ ਕਿਹਨੂੰ ਕੀ ਇਨਫੋਰਮੇਸ਼ਨ ਦੇਣੀ ਹੈ, ਕਿਵੇਂ ਮੌਕੇ ਤੇ ਪੀਸੀਆਰ ਦੀ, ਈਆਰਐਸ ਦੀ, ਅ, ਥਾਣਿਆਂ ਦੀ ਗੱਡੀ ਜਾਣਗੀਆਂ, ਕਿਵੇਂ ਇਹ ਸਿਸਟਮ ਮੇਨਟੇਨ ਹੋਊਗਾ, ਕਿਵੇਂ ਰਿਸਪੌਂਸ ਟਾਈਮ ਘੱਟ ਹੋਊਗਾ, ਉਹ ਚੈੱਕ ਕੀਤਾ ਗਿਆ ਹੈ। ਇਹ ਰੈਗੂਲਰ ਹੋਊਗਾ ਜੀ, ਪੰਦਰਾਂ ਵੀਹ ਦਿਨ 'ਚ ਇਹ ਬਿਲਕੁਲ ਅ, ਪਰਪੱਕ ਹੋ ਜਾਊਗਾ।
ਕਿੱਦਾਂ ਤੁਹਾਡੇ ਵੱਲੋਂ ਮੁਲਾਜ਼ਮਾਂ ਨੂੰ ਹਦਾਇਤਾਂ ਵੀ ਦਿੱਤੀਆਂ ਗਈਆਂ, ਕਿੱਦਾਂ ਕਿੱਦਾਂ ਫਟਾਫਟ ਕਿਹੜਾ ਕੰਟਰੋਲ ਦਾ ਮੈਸੇਜ?
ਹਾਂ ਹਾਂ ਇਹ it takes time, it takes time. ਉਹ ਜਿਹੜਾ ਇਹਨਾਂ ਦਾ ਜੌਬ ਪ੍ਰੋਫਾਈਲ ਹੈ, ਉਹ ਬਣਾ ਦਿੱਤੀ ਗਈ ਹੈ।
ਜੀ,
ਟਾਈਮ ਲੈਗ ਜਿਹੜਾ ਹੈ, ਅੱਠ ਤੋਂ ਦੋ ਕੀ ਕਰਨਾ ਹੈ, ਦੋ ਤੋਂ ਚਾਰ ਕੀ ਕਰਨਾ ਹੈ, ਕੀ ਕੀ ਚੀਜ਼ ਦੇਖਣੀ ਹੈ, ਵਾਚ ਕਰਨੀ ਹੈ, ਅ, ਕਿਹੜੀ ਇਨਫੋਰਮੇਸ਼ਨ ਪਾਸ ਕਰਨੀ ਹੈ, ਕਿਹੜੀ ਇੰਪੋਰਟੈਂਟ ਇਨਫੋਰਮੇਸ਼ਨ ਹੈ। ਇਹ ਟ੍ਰੇਨਿੰਗ ਦਾ ਪ੍ਰੋਸੀਜਰ ਹੈ। ਟ੍ਰੇਨਿੰਗ ਸ਼ੁਰੂ ਹੋ ਗਈ ਹੈ, ਪੰਦਰਾਂ ਵੀਹ ਦਿਨ ਲੱਗਣਗੇ, then it will be in auto mode. Thank you.
ਹੁਣ ਤੱਕ ਕਿੰਨੇ ਕੈਮਰੇ ਸ਼ਹਿਰ ਦੇ ਵਿੱਚ?
ਕੋਈ ਸਾਢੇ ਤਿੰਨ ਸੌ ਦੇ।
ਅਧਿਕਾਰੀ ਨੇ ਕਿਹਾ ਕਿ ਪੂਰੇ jalandhar ਸ਼ਹਿਰ ਦੇ ਵਿੱਚ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਲਈ ਅਤੇ ਅਪਰਾਧਿਕ ਗਤੀਵਿਧੀਆਂ ਨੂੰ ਨੱਥ ਪਾਉਣ ਲਈ ਥਾਂ-ਥਾਂ ਤੇ ਸੀਸੀਟੀਵੀ ਕੈਮਰੇ ਲਗਾ ਦਿੱਤੇ ਹਨ ਅਤੇ ਹੋਰ ਵੀ ਇੱਕ ਹਜ਼ਾਰ ਕੈਮਰੇ ਲਗਾਏ ਜਾਣਗੇ, ਜਿਨ੍ਹਾਂ ਨੂੰ ਕੰਟਰੋਲ ਰੂਮ ਹੈਂਡਲ ਕਰੇਗਾ। ਜੇਕਰ ਕੋਈ ਵਿਅਕਤੀ ਗਲਤ ਕੰਮ ਕਰਕੇ ਭੱਜਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਨੂੰ ਤੁਰੰਤ ਕੈਮਰੇ ਦੀ ਮਦਦ ਦੇ ਨਾਲ ਕਾਬੂ ਕਰ ਲਿਆ ਜਾਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।